ਜਿੱਥੇ ਕਿ ਇੱਕ ਪਾਸੇ ਭਾਰੀ ਗਰਮੀ ਨੇ ਲੋਕਾਂ ਦੇ ਵੱਟ ਕੱਢੇ ਹੋਏ ਨੇ, ਤਾਂ ਦੂਸਰੇ ਪਾਸੇ ਭਾਰੀ ਤੂਫਾਨ ਨੇ ਵੀ ਲੋਕਾਂ ਦੇ ਨੱਕ ਦੇ ਵਿੱਚ ਦਮ ਕਰ ਦਿੱਤਾ ਹੈ। ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫੋਨ ਦੇ ਵਿੱਚ ਲੋਕਾਂ ਦੇ ਵੱਲੋਂ ਰਿਕਾਰਡ ਕਰਕੇ ਵਾਇਰਲ ਕੀਤੀ ਗਈ ਇਹ ਵੀਡੀਓ ਜੋ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇਸ ਸ਼ਹਿਰ ਦੇ ਵਿੱਚ ਔਖਾ ਹੋ ਗਿਆ ਹੈ ਲੋਕਾਂ ਦਾ ਜਾਣਾ ਆਣਾ। ਤਾਂ ਗੰਗਾ ਦੇ ਵਿੱਚ ਭਾਰੀ ਤੂਫਾਨ ਨੇ ਤਬਾਹੀ ਮਚਾਈ ਹੈ, ਪੁਲ ਦੇ ਤਿੰਨ ਹਿੱਸੇ ਟੁੱਟ ਕੇ ਰੁੜ ਗਏ ਨੇ। ਤਾਂ ਗੰਗਾ ਨਦੀ ਦੇ ਕਿਨਾਰੇ ਤੇ ਮੌਜੂਦ ਲੋਕ ਇਸ ਦ੍ਰਿਸ਼ ਨੂੰ ਕੈਮਰੇ ਦੇ ਵਿੱਚ ਕੈਦ ਕਰ ਦਿੰਦੇ ਨੇ। ਤਾਂ ਵੀਡੀਓ ਮਿਰਜ਼ਾਪੁਰ ਜ਼ਿਲ੍ਹੇ ਦੇ ਸਿੰਦੋਰਾ ਦਾ ਹੈ, ਜਿੱਥੇ ਕਿ ਇੱਕ ਪੀਪਾ ਪੁਲ ਬਣ ਰਿਹਾ ਹੁੰਦਾ ਹੈ। ਤਾਂ ਹੁਣ ਤੱਕ ਤੂਫਾਨ ਆਉਣ ਤੇ ਦਰਖਤਾਂ ਤੇ ਟੈਂਟਾਂ ਨੂੰ ਟੁੱਟਦੇ ਤੇ ਨਦੀ ਦੇ ਵਿੱਚ ਤੈਰਦੇ ਦੇਖਿਆ ਹੋਵੇਗਾ, ਪਰ ਦਰਿਆ ਦੇ ਵਿੱਚ ਤੈਰਦੇ ਹੋਏ ਦਰਖਤ ਦੀ ਵੀਡੀਓ ਵੀ ਅਕਸਰ ਸਾਹਮਣੇ ਆ ਜਾਂਦੀ ਹੈ। ਹਾਲਾਂਕਿ ਯੂਪੀ ਦੇ ਮਿਰਜ਼ਾਪੁਰ ਜ਼ਿਲ੍ਹੇ ਦੇ ਵਿੱਚ ਗੰਗਾ ਨਦੀ ਤੇ ਇੱਕ ਪੀਪਾ ਪੁਲ ਇੱਕ ਤੇਜ਼ ਤੂਫਾਨ ਦੇ ਵਿੱਚ ਵਹਿੰਦਾ ਦਿਖਾਈ ਦਿੱਤਾ ਹੈ। ਤਾਂ ਤੂਫਾਨ ਇੰਨਾ ਜ਼ਬਰਦਸਤ ਸੀ ਕਿ ਪੁਲ ਕਾਫੀ ਦੂਰ ਤੱਕ ਨਦੀ ਦੇ ਵਿੱਚ ਤੈਰਦਾ ਜਾਂਦਾ ਹੈ। ਤਾਂ ਗੰਗਾ ਨਦੀ ਦੇ ਕਿਨਾਰੇ ਮੌਜੂਦ ਲੋਕਾਂ ਨੇ ਇਸ ਦ੍ਰਿਸ਼ ਨੂੰ ਕੈਮਰੇ ਦੇ ਵਿੱਚ ਕੈਦ ਕਰ ਲਿਆ। ਤੇਜ਼ ਤੂਫਾਨ ਦੇ ਵਿੱਚ ਪੁਲ ਦੇ ਰੁੜ ਜਾਣ ਦਾ ਵੀਡੀਓ ਵਾਇਰਲ ਹੋ ਰਿਹਾ ਹੈ। ਵਾਇਰਲ ਵੀਡੀਓ ਮਿਰਜ਼ਾਪੁਰ ਜ਼ਿਲ੍ਹੇ ਦਾ ਹੈ। ਤਾਂ ਉੱਥੇ ਹੀ ਮਿਰਜ਼ਾਪੁਰ ਜ਼ਿਲ੍ਹੇ ਦੇ ਵਿੱਚ ਗਰਜ ਤੇ ਬਿਜਲੀ ਦੇ ਨਾਲ ਭਾਰੀ ਮੀਂਹ ਪਿਆ। ਤੂਫਾਨ ਇੰਨਾ ਜ਼ਬਰਦਸਤ ਹੁੰਦਾ ਹੈ ਕਿ ਹਰ ਚੀਜ਼ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਣ ਦੇ ਲਈ ਬੇਤਾਬ ਹੁੰਦਾ ਹੈ। ਤਾਂ ਉੱਥੇ ਹੀ ਪੀਪਾ ਪੁਲ ਵੀ ਹਵਾ ਨਾਲ ਗੰਗਾ ਨਦੀ ਦੇ ਵਿੱਚ ਰੁੜ ਗਿਆ। ਤਾਂ ਹਵਾ ਦੀ ਤੇਜ਼ ਰਫ਼ਤਾਰ ਦੇ ਕਰਕੇ ਪੁਲ ਤਿੰਨ ਹਿੱਸਿਆਂ ਦੇ ਵਿੱਚ ਟੁੱਟ ਗਿਆ ਤੇ ਕਾਫੀ ਦੂਰ ਤੱਕ ਤੈਰਦਾ ਦਿਖਾਈ ਦੇ ਰਿਹਾ ਹੈ। ਤਾਂ ਨਦੀ ਦੇ ਕੰਢੇ ਮੌਜੂਦ ਲੋਕ ਇਸ ਨਜ਼ਾਰੇ ਨੂੰ ਦੇਖ ਕੇ ਦੰਗ ਰਹਿ ਜਾਂਦੇ ਨੇ ਤੇ ਇਸ ਦੀ ਵੀਡੀਓ ਕੈਮਰੇ ਦੇ ਵਿੱਚ ਕੈਦ ਕਰ ਲੈਂਦੇ ਨੇ। ਤਾਂ ਪੁਲ ਦੇ ਦਰਿਆ ਦੇ ਵਿੱਚ ਰੁੜ ਜਾਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਹਰ ਸਾਲ ਪੀਪਾ ਪੁਲ ਸਿੰਦੌਰਾ ਇਲਾਕੇ ਦੇ ਵਿੱਚ ਬਣਾਇਆ ਜਾਂਦਾ ਹੈ। ਤਾਂ ਇਸ ਨਾਲ ਮਿਰਜ਼ਾਪੁਰ ਜ਼ਿਲ੍ਹੇ ਤੋਂ ਭਦੋਹੀ ਤੇ ਵਾਰਾਣਸੀ ਦੀ ਦੂਰੀ ਘਟ ਜਾਂਦੀ ਹੈ। ਤਾਂ ਪੁਲ ਨੂੰ ਨਿਰਵਿਘਨ ਆਵਾਜਾਈ ਦੇ ਲਈ ਤਿਆਰ ਕੀਤਾ ਜਾ ਰਿਹਾ ਸੀ। ਪੀਪਾ ਪੁਲ ਦੇ ਨਿਰਮਾਣ ਤੋਂ ਬਾਅਦ ਭਦੋਹੀ ਤੇ ਵਾਰਾਣਸੀ ਜਾਣ ਦੇ ਵਿੱਚ ਲਗਭਗ ਇੱਕ ਘੰਟੇ ਦਾ ਸਮਾਂ ਬਚ ਜਾਂਦਾ ਹੈ। ਹਾਲਾਂਕਿ ਐਤਵਾਰ ਨੂੰ ਆਏ ਤੇਜ਼ ਤੂਫਾਨ ਦੇ ਵਿੱਚ ਪੁਲ ਤਿੰਨ ਹਿੱਸਿਆਂ ਦੇ ਵਿੱਚ ਟੁੱਟ ਗਿਆ ਤੇ ਰੁੜ ਗਿਆ। ਵਾਇਰਲ ਵੀਡੀਓ ਦੇ ਵਿੱਚ ਪੁਲ ਕਾਫੀ ਦੂਰ ਤੱਕ ਤੈਰਦਾ ਨਜ਼ਰ ਆ ਰਿਹਾ ਹੈ, ਜਿਸ ਦੀ ਵੀਡੀਓ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਜਿੱਥੇ ਕਿ ਇੱਕ ਪਾਸੇ ਭਾਰੀ ਗਰਮੀ ਨੇ ਲੋਕਾਂ ਦੇ ਵੱਟ ਕੱਢੇ ਹੋਏ ਨੇ, ਤਾਂ ਦੂਸਰੇ ਪਾਸੇ ਭਾਰੀ ਤੂਫਾਨ ਨੇ ਵੀ ਲੋਕਾਂ ਦੇ ਨੱਕ ਦੇ ਵਿੱਚ ਦਮ ਕਰ ਦਿੱਤਾ ਹੈ। ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫੋਨ ਦੇ ਵਿੱਚ ਲੋਕਾਂ ਦੇ ਵੱਲੋਂ ਰਿਕਾਰਡ ਕਰਕੇ ਵਾਇਰਲ ਕੀਤੀ ਗਈ ਇਹ ਵੀਡੀਓ ਜੋ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਇਸ ਸ਼ਹਿਰ ਦੇ ਵਿੱਚ ਔਖਾ ਹੋ ਗਿਆ ਹੈ ਲੋਕਾਂ ਦਾ ਜਾਣਾ ਆਣਾ। ਤਾਂ ਗੰਗਾ ਦੇ ਵਿੱਚ ਭਾਰੀ ਤੂਫਾਨ ਨੇ ਤਬਾਹੀ ਮਚਾਈ ਹੈ, ਪੁਲ ਦੇ ਤਿੰਨ ਹਿੱਸੇ ਟੁੱਟ ਕੇ ਰੁੜ ਗਏ ਨੇ। ਤਾਂ ਗੰਗਾ ਨਦੀ ਦੇ ਕਿਨਾਰੇ ਤੇ ਮੌਜੂਦ ਲੋਕ ਇਸ ਦ੍ਰਿਸ਼ ਨੂੰ ਕੈਮਰੇ ਦੇ ਵਿੱਚ ਕੈਦ ਕਰ ਦਿੰਦੇ ਨੇ। ਤਾਂ ਵੀਡੀਓ ਮਿਰਜ਼ਾਪੁਰ ਜ਼ਿਲ੍ਹੇ ਦੇ ਸਿੰਦੋਰਾ ਦਾ ਹੈ, ਜਿੱਥੇ ਕਿ ਇੱਕ ਪੀਪਾ ਪੁਲ ਬਣ ਰਿਹਾ ਹੁੰਦਾ ਹੈ। ਤਾਂ ਹੁਣ ਤੱਕ ਤੂਫਾਨ ਆਉਣ ਤੇ ਦਰਖਤਾਂ ਤੇ ਟੈਂਟਾਂ ਨੂੰ ਟੁੱਟਦੇ ਤੇ ਨਦੀ ਦੇ ਵਿੱਚ ਤੈਰਦੇ ਦੇਖਿਆ ਹੋਵੇਗਾ, ਪਰ ਦਰਿਆ ਦੇ ਵਿੱਚ ਤੈਰਦੇ ਹੋਏ ਦਰਖਤ ਦੀ ਵੀਡੀਓ ਵੀ ਅਕਸਰ ਸਾਹਮਣੇ ਆ ਜਾਂਦੀ ਹੈ। ਹਾਲਾਂਕਿ ਯੂਪੀ ਦੇ ਮਿਰਜ਼ਾਪੁਰ ਜ਼ਿਲ੍ਹੇ ਦੇ ਵਿੱਚ ਗੰਗਾ ਨਦੀ ਤੇ ਇੱਕ ਪੀਪਾ ਪੁਲ ਇੱਕ ਤੇਜ਼ ਤੂਫਾਨ ਦੇ ਵਿੱਚ ਵਹਿੰਦਾ ਦਿਖਾਈ ਦਿੱਤਾ ਹੈ। ਤਾਂ ਤੂਫਾਨ ਇੰਨਾ ਜ਼ਬਰਦਸਤ ਸੀ ਕਿ ਪੁਲ ਕਾਫੀ ਦੂਰ ਤੱਕ ਨਦੀ ਦੇ ਵਿੱਚ ਤੈਰਦਾ ਜਾਂਦਾ ਹੈ। ਤਾਂ ਗੰਗਾ ਨਦੀ ਦੇ ਕਿਨਾਰੇ ਮੌਜੂਦ ਲੋਕਾਂ ਨੇ ਇਸ ਦ੍ਰਿਸ਼ ਨੂੰ ਕੈਮਰੇ ਦੇ ਵਿੱਚ ਕੈਦ ਕਰ ਲਿਆ। ਤੇਜ਼ ਤੂਫਾਨ ਦੇ ਵਿੱਚ ਪੁਲ ਦੇ ਰੁੜ ਜਾਣ ਦਾ ਵੀਡੀਓ ਵਾਇਰਲ ਹੋ ਰਿਹਾ ਹੈ। ਵਾਇਰਲ ਵੀਡੀਓ ਮਿਰਜ਼ਾਪੁਰ ਜ਼ਿਲ੍ਹੇ ਦਾ ਹੈ। ਤਾਂ ਉੱਥੇ ਹੀ ਮਿਰਜ਼ਾਪੁਰ ਜ਼ਿਲ੍ਹੇ ਦੇ ਵਿੱਚ ਗਰਜ ਤੇ ਬਿਜਲੀ ਦੇ ਨਾਲ ਭਾਰੀ ਮੀਂਹ ਪਿਆ। ਤੂਫਾਨ ਇੰਨਾ ਜ਼ਬਰਦਸਤ ਹੁੰਦਾ ਹੈ ਕਿ ਹਰ ਚੀਜ਼ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਣ ਦੇ ਲਈ ਬੇਤਾਬ ਹੁੰਦਾ ਹੈ। ਤਾਂ ਉੱਥੇ ਹੀ ਪੀਪਾ ਪੁਲ ਵੀ ਹਵਾ ਨਾਲ ਗੰਗਾ ਨਦੀ ਦੇ ਵਿੱਚ ਰੁੜ ਗਿਆ। ਤਾਂ ਹਵਾ ਦੀ ਤੇਜ਼ ਰਫ਼ਤਾਰ ਦੇ ਕਰਕੇ ਪੁਲ ਤਿੰਨ ਹਿੱਸਿਆਂ ਦੇ ਵਿੱਚ ਟੁੱਟ ਗਿਆ ਤੇ ਕਾਫੀ ਦੂਰ ਤੱਕ ਤੈਰਦਾ ਦਿਖਾਈ ਦੇ ਰਿਹਾ ਹੈ। ਤਾਂ ਨਦੀ ਦੇ ਕੰਢੇ ਮੌਜੂਦ ਲੋਕ ਇਸ ਨਜ਼ਾਰੇ ਨੂੰ ਦੇਖ ਕੇ ਦੰਗ ਰਹਿ ਜਾਂਦੇ ਨੇ ਤੇ ਇਸ ਦੀ ਵੀਡੀਓ ਕੈਮਰੇ ਦੇ ਵਿੱਚ ਕੈਦ ਕਰ ਲੈਂਦੇ ਨੇ। ਤਾਂ ਪੁਲ ਦੇ ਦਰਿਆ ਦੇ ਵਿੱਚ ਰੁੜ ਜਾਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਹਰ ਸਾਲ ਪੀਪਾ ਪੁਲ ਸਿੰਦੌਰਾ ਇਲਾਕੇ ਦੇ ਵਿੱਚ ਬਣਾਇਆ ਜਾਂਦਾ ਹੈ। ਤਾਂ ਇਸ ਨਾਲ ਮਿਰਜ਼ਾਪੁਰ ਜ਼ਿਲ੍ਹੇ ਤੋਂ ਭਦੋਹੀ ਤੇ ਵਾਰਾਣਸੀ ਦੀ ਦੂਰੀ ਘਟ ਜਾਂਦੀ ਹੈ। ਤਾਂ ਪੁਲ ਨੂੰ ਨਿਰਵਿਘਨ ਆਵਾਜਾਈ ਦੇ ਲਈ ਤਿਆਰ ਕੀਤਾ ਜਾ ਰਿਹਾ ਸੀ। ਪੀਪਾ ਪੁਲ ਦੇ ਨਿਰਮਾਣ ਤੋਂ ਬਾਅਦ ਭਦੋਹੀ ਤੇ ਵਾਰਾਣਸੀ ਜਾਣ ਦੇ ਵਿੱਚ ਲਗਭਗ ਇੱਕ ਘੰਟੇ ਦਾ ਸਮਾਂ ਬਚ ਜਾਂਦਾ ਹੈ। ਹਾਲਾਂਕਿ ਐਤਵਾਰ ਨੂੰ ਆਏ ਤੇਜ਼ ਤੂਫਾਨ ਦੇ ਵਿੱਚ ਪੁਲ ਤਿੰਨ ਹਿੱਸਿਆਂ ਦੇ ਵਿੱਚ ਟੁੱਟ ਗਿਆ ਤੇ ਰੁੜ ਗਿਆ। ਵਾਇਰਲ ਵੀਡੀਓ ਦੇ ਵਿੱਚ ਪੁਲ ਕਾਫੀ ਦੂਰ ਤੱਕ ਤੈਰਦਾ ਨਜ਼ਰ ਆ ਰਿਹਾ ਹੈ, ਜਿਸ ਦੀ ਵੀਡੀਓ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ।